ਜਿਹੜੇ ਰੈਸਿਪਰੋਕਲ ਟੈਰਿਫ ਸ਼ੁਰੂ ਕੀਤੇ ਹੋਏ ਨੇ, ਉਹਨਾਂ ਦੇ ਵਿੱਚੋਂ ਹੁਣ ਮਿਸਟਰ ਟਰੰਪ ਨੇ 37% ਚਾਈਨਾ ਤੇ ਲਾਤਾ ਸੀਗਾ, 34%। ਚਾਈਨਾ ਨੇ 34% ਬੈਕ ਲਾਤਾ। ਹੁਣ ਅਗਲੇ ਹੀ ਧਮਕੀ ਦੇਤੀ ਹੈ ਚਾਈਨਾ, ਮੇਰੇ ਖਿਆਲ ਵੈਂਸਡੇ ਤੱਕ ਹੈ, ਮੰਡੇ ਅੱਜ, ਵੈਂਸਡੇ ਤੱਕ ਉਹਨੇ ਕਿਹਾ ਵੀ ਆਪਦਾ 37 ਜਾਂ 34% ਵਾਪਸ ਲਾ ਲਓ, ਨਹੀਂ ਮੈਂ 50 ਹੋਰ ਠੋਕ ਦੇਣਾ। ਕਮਾਲ ਦੀ ਗੱਲ ਹੈ ਯਾਰ, ਤੂੰ ਕੈਸਾ ਬੰਦਾ ਹੈ? ਸਾਰੀ ਦੀ ਸਾਰੀ ਦੁਨੀਆ ਛੇੜੀ ਪਈ ਹੈ, ਹਿਲਾਈ ਪਈ ਹੈ, ਉਥਲ ਪੁਥਲ ਮਚਾਤੀ ਹੈ ਔਰ ਸਟਾਕ ਮਾਰਕੀਟ ਅੱਜ ਫੇਰ ਟੈਂਕ ਹੋਈ ਹੈ। ਹੁਣ ਇਹਨੇ ਡੇਟ ਵੈਂਸਡੇ ਦੀ ਦੇਤੀ ਹੈ ਵੀ ਵੈਂਸਡੇ ਨੂੰ ਮੈਂ 50% on top of 34%, so it's going to be 84%, ਉਹ ਮੈਂ ਲਾ ਦੇਣਾ। ਤੇ ਇਹਨੇ ਵੈਂਸਡੇ ਤੱਕ ਹੁਣ ਪੱਕਾ ਮਾਰਕੀਟ ਉੱਠਣੀ ਨਹੀਂ। ਔਰ ਜਿਹੜੀ ਮਾਰਕੀਟ ਹੈ, the way it works is ਜਦੋਂ ਵੀ ਕਹਿੰਦੇ ਜੋ 7% ਤੋਂ ਵੱਧ ਡ੍ਰੌਪ ਆ ਜਾਂਦਾ ਮਾਰਕੀਟ, ਤਾਂ ਟ੍ਰੇਡਿੰਗ ਆਟੋਮੈਟਿਕਲੀ ਬੰਦ ਹੋ ਜਾਂਦੀ ਹੈ। ਮੈਂ ਕਿਹਾ that's way it's been set, ਕਿਉਂਕਿ ਨਹੀਂ ਤਾਂ ਸਲਾਈਡ ਹੀ ਇੰਨਾ ਹੋ ਜਾਵੇ ਤਾਂ ਕੰਮ ਬਹੁਤ ਜ਼ਿਆਦਾ ਖਰਾਬ ਹੋ ਸਕਦਾ ਹੈ। ਪਰ ਆਹ ਬੰਦਾ ਤਾਂ ਹਰ ਰੋਜ਼ ਕਰੀ ਜਾ ਰਿਹਾ। ਅੱਜ ਵੀ ਟੈਂਕ ਹੋਈ ਹੈ, ਕੱਲ੍ਹ ਨੂੰ ਟਿਊਜ਼ਡੇ ਟੈਂਕ ਹੋਏਗੀ, ਚਾਂਸਸ ਆਰ।